ਅਰਵਿੰਦ ਕੇਜਰੀਵਾਲ, ਅਰਵਿੰਦ ਕੇਜਰੀਵਾਲ, ਅਰਵਿੰਦ ਕੇਜਰੀਵਾਲ।
ਆਦਮੀ ਪਾਰਟੀ ਦੇ ਕੌਮੀ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲਣ ਤੇ ਖਨੌਰੀ ਦੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਭਾਰੀ ਖੁਸ਼ੀ ਵੇਖਣ ਨੂੰ ਮਿਲੀ ਹੈ। ਉੱਥੇ ਹੀ ਹਲਕਾ ਵਿਧਾਇਕ ਐਡਵੋਕੇਟ ਵਰਿੰਦਰ ਗੋਇਲ ਦੀ ਅਗਵਾਈ ਹੇਠ ਖਨੌਰੀ ਵਿੱਚ ਲੱਡੂ ਵੰਡ ਕੇ ਮੂੰਹ ਮਿੱਠਾ ਕਰਵਾਇਆ ਗਿਆ ਹੈ ਤੇ ਨਾਲ ਹੀ ਪਟਾਕੇ ਚਲਾਏ ਗਏ ਨੇ। ਇਸ ਮੌਕੇ ਗੱਲਬਾਤ ਕਰਦਿਆਂ ਵਿਧਾਇਕ ਗੋਇਲ ਨੇ ਕਿਹਾ ਹੈ ਕਿ ਆਪ ਪਾਰਟੀ ਕਾਨੂੰਨ ਤੇ ਵਿਸ਼ਵਾਸ ਰੱਖਦੀ ਹੈ ਤੇ ਕਾਨੂੰਨ ਦੇ ਰਾਹੀਂ ਆਪ ਪਾਰਟੀ ਦੀ ਜਿੱਤ ਹੋਈ ਹੈ। ਇਸ ਮੌਕੇ ਤਰਸੇਮ ਸਿੰਗਲਾ, ਸੁਰਿੰਦਰ ਕਾਂਸਲ, ਸੰਜੇ ਸਿੰਗਲਾ, ਆਪ ਦੇ ਯੂਥ ਕੋਆਰਡੀਨੇਟਰ ਵਿਸ਼ਾਲ ਕਾਂਸਲ ਸਮੇਤ ਆਪ ਦੇ ਵਰਕਰ ਹਾਜ਼ਰ ਸਨ।
ਅਦਾਲਤ ਨੇ ਫੈਸਲਾ ਦਿੱਤਾ ਹੈ, ਮਾਨਨੀय ਕੇਜਰੀਵਾਲ ਜੀ ਨੂੰ ਜ਼ਮਾਨਤ ਦਿੱਤੀ ਹੈ ਤੇ ਮੈਂ ਕਹਿ ਸਕਦਾ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ। ਬਹੁਤ ਕੁਝ ਇਹਨਾਂ ਨੇ ਕਿਹਾ ਜੋ ਗਲਤ ਇਲਜ਼ਾਮਾਂ ਦੇ ਵਿੱਚ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ, ਉਹਨੂੰ ਵੀ ਚੁਣੌਤੀ ਦਿੱਤੀ ਕਿ ਦੁਨੀਆ ਜਾਣਦੀ ਹੈ ਇਸ ਗੱਲ ਨੂੰ। ਈਵਨ ਕੱਲੇ ਇੰਡੀਆ ਦੇ ਵਿੱਚ ਨਹੀਂ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਸ ਗੱਲ ਦਾ ਚਰਚਾ ਹੋਈ ਹੈ, ਇਸ ਗੱਲ ਦਾ ਵਿਰੋਧ ਹੋਇਆ ਕਿ ਕੇਜਰੀਵਾਲ ਜੀ ਨੂੰ ਬਿਨਾਂ ਕਿਸੇ ਕਾਰਨ ਤੋਂ ਗ੍ਰਿਫਤਾਰ ਕੀਤਾ। ਪਿਛਲੇ ਦੋ ਸਾਲਾਂ ਤੋਂ ਸਾਰੀਆਂ ਏਜੰਸੀਆਂ ਕੇਂਦਰ ਸਰਕਾਰ ਦੀਆਂ, ਈਡੀ ਹੈ, ਸੀਬੀਆਈ ਹੈ, ਜੋ ਵੀ ਕੁਝ ਹੈ, ਸਾਰੀਆਂ ਲੱਗੀਆਂ ਹੋਈਆਂ ਸੀ, ਪਰ ਕੁਝ ਵੀ ਰਿਕਵਰ ਨਹੀਂ ਕਰ ਸਕੀਆਂ, ਕੋਈ ਸਬੂਤ ਨਹੀਂ ਪੇਸ਼ ਕਰ ਸਕੀਆਂ। ਇਹ ਧੱਕੇ ਦੀ ਇੱਕ ਇੰਤਹਾ ਸੀ ਜਿਹਨੂੰ ਮਾਨਨੀय ਸਾਡੀ ਅਦਾਲਤਾਂ ਨੇ ਸਹੀ ਢੰਗ ਦੇ ਨਾਲ ਲੈਂਦਿਆਂ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਦਿੱਤੀ ਹੈ। ਤੇ ਇਹ ਸਮਾਂ ਜੋ ਜੇਲ੍ਹ ਦੇ ਵਿੱਚ ਕੇਜਰੀਵਾਲ ਜੀ ਨੇ ਬਿਤਾਇਆ, ਤਾਂ ਇਹ ਸਮਾਂ ਜਿਹੜੀ ਤਕਲੀਫ ਉਹਨਾਂ ਨੇ ਕੱਟੀ ਆ ਤੇ ਗੈਰ ਕਾਨੂੰਨੀ ਢੰਗ ਨਾਲ ਗ੍ਰਿਫਤਾਰ ਕੀਤਾ, ਇਹ ਮੋਦੀ ਸਰਕਾਰ ਹੈ ਜਿਹੜੀ, ਇਹਦੇ ਕਫਨ ਦੇ ਵਿੱਚ ਆਖਰੀ ਕਿੱਲ ਸਾਬਤ ਹੋਏਗੀ। ਪੂਰੇ ਦੇਸ਼ 'ਚ ਲਹਿਰ ਚੱਲੀ ਹੈ, ਹਰ ਕਿਸੇ ਨੇ ਵਿਰੋਧ ਕੀਤਾ ਤੇ ਲੋਕ ਵੋਟ ਦੇ ਨਾਲ ਇਸ ਗੱਲ ਦਾ ਜਵਾਬ ਦੇ ਰਹੇ ਨੇ ਤੇ ਦੇਣਗੇ। ਜਿਹੜੇ ਸਾਡੇ ਆਪਣਾ ਪ੍ਰਧਾਨ ਮੰਤਰੀ ਜੀ ਇੱਕੋ ਗੱਲ ਚਾਰ ਸੌ ਪਾਰ ਚਾਰ ਸੌ ਪਾਰ ਕਹੀ ਜਾਂਦੇ ਸੀ, ਕਿਸ ਗੱਲ ਤੇ ਆ ਗਏ ਉਹ ਕਿ ਚਾਰ ਪ੍ਰਧਾਨ ਮੰਤਰੀ ਬਣਾਉਣਗੇ, ਪੰਜ ਪ੍ਰਧਾਨ ਮੰਤਰੀ ਬਣਾਉਣਗੇ। ਪਹਿਲਾਂ ਤਾਂ ਕੋਈ ਗੱਲ ਹੀ ਨਹੀਂ ਸੀ। ਇਹਨਾਂ ਨੂੰ ਧਰਾਤਲ ਤੇ ਲਿਆ ਕੇ ਲੋਕਾਂ ਨੇ ਖੜੇ ਕੀਤਾ। ਸਭ ਤੋਂ ਵੱਡੀ ਲੋਕ ਨੇ, ਲੋਕਾਂ ਦੀ ਸ਼ਕਤੀ ਵੱਡੀ ਹੈ। ਲੋਕਾਂ ਦੀ ਸ਼ਕਤੀ ਦੇ ਅੱਗੇ ਕੋਈ ਮਾਇਨੇ ਨਹੀਂ ਰੱਖਦੇ, ਭਾਵੇਂ ਇੱਥੇ ਪਹਿਲਾਂ ਇੰਦਰਾ ਗਾਂਧੀ ਹਾਰੀ ਸੀ। ਇਹ ਹਾ- ਇਹ ਅਹ, ਜਿਹੜੇ ਆਪਣੇ ਆਪ ਨੂੰ ਸਮਝਦੇ ਸੀ ਦੋਨੋਂ ਇਹ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ, ਸਾਰਾ ਇਹਨਾਂ ਨੂੰ ਸ਼ੀਸ਼ਾ ਸਾਹਮਣੇ ਦਿਖਣ ਲੱਗ ਗਿਆ। ਸੋ ਲੋਕ ਇਸ ਚੀਜ਼ ਦਾ ਜਵਾਬ ਦਿੰਦੇ ਨੇ ਤੇ ਸਾਨੂੰ ਸਾਡੀ ਜੁਡੀਸ਼ਰੀ ਤੇ ਪੂਰਾ ਭਰੋਸਾ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਤਾਨਾਸ਼ਾਹੀ ਚੱਲ ਰਹੀ ਹੈ, ਇਹ ਸਾਡੀ ਜੁਡੀਸ਼ਰੀ ਨੇ ਨੰਗੇ ਕੀਤੇ ਹੈ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਸੁਪਰੀਮ ਕੋਰਟ ਦਾ, ਆ ਜਿਹੜਾ ਇਹਨਾਂ ਨੇ ਇਲੈਕਟੋਰਲ ਬੌਂਡ ਦੇ ਰਾਹੀਂ ਸਾਰੇ ਦੇਸ਼ ਦੇ ਲੋਕਾਂ ਨੂੰ ਲੁੱਟ ਲਿਆ ਤੇ ਸਾਡੀ ਸੁਪਰੀਮ ਕੋਰਟ ਨੇ ਨੰਗਾ ਕੀਤਾ। ਤੇ ਇਸ ਕਰਕੇ ਸਾਨੂੰ ਬਹੁਤ ਵੱਡਾ ਮਾਣ ਹੈ ਜੁਡੀਸ਼ਰੀ ਤੇ, ਤੇ ਇਹਨਾਂ ਨੂੰ ਇਸ ਤਰ੍ਹਾਂ ਦੀਆਂ ਅਹ, ਮਨਮਾਨੀਆਂ ਨਹੀਂ ਕਰਨ ਦੇਣਗੇ। ਤੇ ਜ਼ਮਾਨਤ ਅੱਜ ਹੋਈ ਹੈ, ਸਾਡੇ ਸਾਰੇ ਸਾਥੀ ਖਨੌਰੀ ਮੰਡੀ ਦੇ ਸਾਰੇ ਇੱਥੇ ਖੜੇ ਨੇ, ਬਹੁਤ ਵੱਡੀ ਖੁਸ਼ੀ ਮਹਿਸੂਸ ਹੋ ਰਹੀ ਹੈ।